ਮੈਡਮ ਜੀ, ਮੈਂ ਹੱਥ ਜੋੜਦੀ ਤੁਹਾਡੇ ਅੱਗੇ, ਮੈਡਮ ਜੀ, ਇੱਦਾਂ ਨਾ ਕਰੋ ਵੀ। ਮੈਡਮ ਜੀ, ਮੈਂ ਹੱਥ ਜੋੜਦੀ ਤੁਹਾਡੇ ਅੱਗੇ, ਮੈਡਮ ਜੀ, ਇੱਦਾਂ ਨਾ ਕਰੋ ਵੀ।
ਪੁਲਿਸ ਦੀ ਵਰਦੀ ਵਿੱਚ ਮੂੰਹ ਲੁਕੋ ਰਹੀ ਇਸ ਕੁੜੀ ਲਈ ਇਸ ਦੀ ਵਰਦੀ ਹੀ ਇਸ ਲਈ ਨਮੋਸ਼ੀ ਦੀ ਵਜ੍ਹਾ ਬਣੀ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ। ਅਸਲ ਦੇ ਵਿੱਚ ਇਹ ਫਰਜ਼ੀ ਪੁਲਿਸ ਵਾਲੀ ਹੈ, ਜੋ ਪਿਛਲੇ 2 ਸਾਲਾਂ ਤੋਂ ਗੁਰਦਾਸਪੁਰ ਦੇ ਵਿੱਚ ਏਐਸਆਈ ਬਣ ਕੇ ਘੁੰਮ ਰਹੀ ਸੀ। ਪੁਲਿਸ ਨੂੰ ਇਸ ਜਾਲੀ ਏਐਸਆਈ ਦੇ ਬਾਰੇ ਸੂਚਨਾ ਮਿਲੀ ਤਾਂ ਇਸ ਨੂੰ ਕਾਬੂ ਕਰ ਲਿਆ ਗਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਸ ਨੇ ਅਜਿਹਾ ਕਿਉਂ ਕੀਤਾ। ਦਰਅਸਲ ਮੁਲਜ਼ਮ ਨੇ ਇਹ ਸਾਰਾ ਕੁਝ ਆਪਣੇ ਪਿਆਰ ਨੂੰ ਪਾਉਣ ਲਈ ਕੀਤਾ ਸੀ। ਮੁੰਡੇ ਦੇ ਮਾਪੇ ਸਰਕਾਰੀ ਨੌਕਰੀ ਵਾਲੀ ਕੁੜੀ ਲੱਭ ਰਹੇ ਸੀ। ਮੈਡਮ ਅਸਲ ਦੇ ਵਿੱਚ ਭਰਤੀ ਨਹੀਂ ਹੋ ਸਕੀ, ਇਸ ਲਈ ਜੁਗਾੜ ਨਾਲ ਪਿਆਰ ਹਾਸਲ ਕਰਨ ਦੀ ਸਕੀਮ ਬਣਾਈ।
ਜੀ, ਮੈਂ ਹੱਥ ਜੋੜਦੀ ਤੁਹਾਡੇ ਅੱਗੇ, ਮੈਡਮ ਜੀ, ਇੱਦਾਂ ਨਾ ਕਰੋ ਵੀ।
ਕਹਿੰਦੇ ਨੇ ਕਿ ਪਿਆਰ ਨੂੰ ਪਾਉਣ ਦੇ ਲਈ ਲੋਕ ਕਿਸੇ ਵੀ ਹੱਦ ਤੱਕ ਗੁਜ਼ਰ ਜਾਂਦੇ ਨੇ, ਪਰ ਇਸ ਮਾਮਲੇ ਦੇ ਵਿੱਚ ਹੁਣ ਨਾ ਤੇ ਵਰਦੀ ਰਹੀ ਤੇ ਹੋ ਸਕਦਾ ਹੈ ਕਿ ਪਿਆਰ ਵੀ ਸਾਥ ਛੱਡ ਜਾਵੇ। ਉੱਥੇ ਹੀ ਵੱਡਾ ਸਵਾਲ ਪੁਲਿਸ ਦੇ ਸਾਹਮਣੇ ਵੀ ਹੈ ਕਿ ਆਖਿਰ 2 ਸਾਲਾਂ ਤੋਂ ਏਐਸਆਈ ਬਣ ਕੇ ਘੁੰਮ ਰਹੀ ਇਸ ਮੁਲਜ਼ਮ ਨੂੰ ਕਾਬੂ ਕਰਨ ਦੇ ਵਿੱਚ ਇੰਨੀ ਦੇਰ ਕਿਉਂ ਲੱਗ ਗਈ।
ਖਾਕੀ ਵਰਦੀ ਪਾ ਕੇ, ਥਾਣੇਦਾਰ ਦੀ ਵਰਦੀ ਪਾ ਕੇ ਇਹ ਇਸ ਵਰਦੀ ਦਾ ਇਸਤੇਮਾਲ ਕਰ ਰਹੀ ਸੀ, ਜੋ ਅੱਜ ਸਾਨੂੰ ਸਾਡੇ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅੱਜ ਗੁਰਦਾਸਪੁਰ ਇਹਨੇ ਆਉਣਾ ਵਾ, ਵਰਦੀ ਪਾ ਕੇ ਆਉਣਾ ਕੁੜੀ ਨੇ, ਤੇ ਇਹ ਭਰਤੀ ਨਹੀਂ ਹੋਈ ਪੁਲਿਸ ਦੇ ਵਿੱਚ, ਪਰ ਇਹ ਜਾਅਲੀ ਵਰਦੀ ਪਾ ਕੇ ਤੁਰੀ ਫਿਰਦੀ ਆ, ਜਾਅਲੀ ਥਾਣੇਦਾਰ ਬਣੀ ਆ, ਜਿਸ ਤੇ ਅਸੀਂ ਇਹਨੂੰ ਪਕੜਿਆ ਤੇ ਇਹਦੇ ਤੇ ਮੁਕੱਦਮਾ ਨੰਬਰ 104 ਅੱਜ ਮਿਤੀ 25/7/2016 ਨੂੰ ਅੰਡਰ ਸੈਕਸ਼ਨ 170, ਜਿਹੜਾ ਕਿ ਹੁੰਦਾ ਵਾ impersonation as a public servant, 171, 419 IPC ਤਹਿਤ ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਮੈਰਿਜ ਪ੍ਰੋਸਪੈਕਟ ਵਧੀਆ ਬਣਾਉਣਾ ਚਾਹੁੰਦੀ ਸੀ ਆਪਣਾ। ਇਹਦੇ ਕਹਿਣ ਮੁਤਾਬਕ ਵੀ ਜਿਹੜਾ ਉਹ ਜਿਹਦੇ ਮੁੰਡੇ ਨਾਲ ਲਵ ਅਫੇਅਰ ਸੀ, ਉਹਦੇ ਪੇਰੈਂਟਸ ਕਹਿੰਦੇ ਵੀ ਅਸੀਂ ਤੇ ਵੀ ਆਪਣਾ ਕੁੜੀ, ਉਹ ਕੁੜੀ ਨਾਲ ਵਿਆਹ ਕਰਨਾ ਆਪਣੇ ਮੁੰਡੇ ਦਾ ਜਿਹੜਾ ਸਰਕਾਰੀ ਨੌਕਰੀ 'ਚ ਹੈ। ਕਹਿੰਦੀ ਇਸ ਕਰਕੇ ਮੈਂ ਫਿਰ ਇਹ ਕੰਮ ਕੀਤਾ।